ਪਿਛਲੀ ਕਥਾ ਵਿੱਚ ਗੁਰੂ ਸਾਹਿਬ ਆਪਾਂ ਨੂੰ ਸ਼ਲੋਕ ਨੰਬਰ 10 ਵਿੱਚ ਸਮਝਾ ਰਹੇ ਸਨ ਕਿ ਜਿਸ ਪਰਮਾਤਮਾ ਨੂੰ ਸਿਮਰ ਕੇ, ਜਿਸ ਨੂੰ ਯਾਦ ਕਰਕੇ ਮਨੁੱਖ ਦੀ ਗਤੀ ਹੋ ਜਾਂਦੀ ਹੈ। ਸੋ ਗਤੀ ਦੇ ਆਪਾਂ ਦੋ ਤਿੰਨ ਅਰਥ ਕੀਤੇ ਸਨ। ਇੱਕ ਗਤੀ ਹੁੰਦੀ ਹੈ ਉੱਚੀ ਆਤਮਿਕ ਅਵਸਥਾ ਦਾ ਬਣ ਜਾਣਾ, ਇੱਕ ਗਤੀ ਹੁੰਦੀ ਹੈ ਵਿਕਾਰਾਂ ਤੋਂ, ਮਾੜਿਆਂ ਕਰਮਾਂ ਤੋਂ ਮੁਕਤ ਹੋ ਜਾਣਾ, ਇੱਕ ਗਤੀ ਹੁੰਦੀ ਹੈ ਜਨਮ ਤੇ ਮਰਨ ਤੋਂ ਹੀ ਮੁਕਤ ਹੋ ਜਾਣਾ, ਪਰਮਾਤਮਾ ਵਿੱਚ ਲਿਵ ਲੀਨ ਹੋ ਜਾਣਾ। ਤੇ ਗੁਰੂ ਮਹਾਰਾਜ ਸਾਨੂੰ ਸਮਝਾ ਰਹੇ ਸਨ ਕਿ ਜਿਸ ਪਰਮਾਤਮਾ ਨੂੰ ਸਿਮਰ ਕੇ ਮਨੁੱਖ ਇਹ ਉੱਚੀ ਆਤਮਿਕ ਅਵਸਥਾ ਹਾਸਲ ਕਰ ਲੈਂਦਾ ਹੈ, ਮਨੁੱਖ ਵਿਕਾਰਾਂ ਤੋਂ ਤੇ ਮਾੜੇ ਕਰਮਾਂ ਤੋਂ ਬਚ ਜਾਂਦਾ ਹੈ ਤੇ ਅਖੀਰ ਮਨੁੱਖ ਉਸ ਮਾਲਕ ਵਿੱਚ ਸਮਾ ਕੇ, ਉਹਦੇ ਵਿੱਚ ਲੀਨ ਹੋ ਕੇ ਤੇ ਜਨਮ ਮਰਨ ਤੋਂ ਰਹਿਤ ਹੋ ਜਾਂਦਾ ਹੈ। ਤੇਹ ਭਜ ਰੇ ਤੈ ਮੀਤ, ਐ ਮੇਰੇ ਮਿੱਤਰ, ਉਸ ਪਰਮਾਤਮਾ ਦਾ ਭਜਨ ਕਰਿਆ ਕਰ, ਉਹਦਾ simran ਕਰਿਆ ਕਰ। ਤੇ ਨਾਲ ਇਹ ਗੱਲ ਸਮਝਾਈ ਸੀ ਕਿ simran ਤੈਨੂੰ ਇੰਤਜ਼ਾਰ ਨਹੀਂ ਕਰਨ ਦੀ ਲੋੜ ਕਿ ਮੈਂ ਪਹਿਲਾਂ ਆਹ ਕੰਮ ਕਰ ਲਵਾਂ, ਬੱਚੇ ਪੜ੍ਹਾ ਲਵਾਂ, ਇਹਨਾਂ ਦੇ ਵਿਆਹ ਕਰ ਲਵਾਂ, ਰਿਟਾਇਰਮੈਂਟ ਲੈ ਲਵਾਂ, ਫਿਰ ਭਜਨ ਕਰਾਂਗਾ। ਗੁਰੂ ਜੀ ਸਾਨੂੰ ਸਮਝਾ ਰਹੇ ਸਨ, ਕਹੋ ਨਾਨਕ ਸੁਨ ਰੇ ਮਨਾ, ਔਧ ਘਟਤ ਹੈ ਨੀਤ। ਤੇਰੀ ਉਮਰ ਤੇ ਘਟ ਰਹੀ ਏ ਤੇ ਤੂੰ ਸੋਚ ਰਿਹਾ ਕਿ ਅਜੇ ਮੈਂ ਆਹ ਫਲਾਣਾ ਫਲਾਣਾ ਧੰਦਾ ਕਰ ਲਵਾਂ ਤੇ ਫਿਰ ਭਜਨ ਕਰਾਂਗਾ। ਪਤਾ ਨਹੀਂ ਜਿਹੜਾ ਵਕਤ ਤੂੰ ਸੋਚ ਰਿਹਾ ਹੈ ਉਹ ਆਏਗਾ ਜਾਂ ਨਹੀਂ ਆਏਗਾ। ਤੇ ਭਜਨ ਕਰਨ ਨੂੰ, simran ਕਰਨ ਨੂੰ ਤੂੰ ਦੇਰੀ ਨਾ ਕਰ, ਹੁਣ ਤੋਂ ਹੀ ਸ਼ੁਰੂ ਕਰ, ਅੱਜ ਤੋਂ ਨਹੀਂ, ਹੁਣ ਤੋਂ ਹੀ। ਜੇ ਤੂੰ ਹੁਣ ਤੋਂ ਹੀ simran ਸ਼ੁਰੂ ਕਰ ਦੇਵੇਂ ਤੇ ਤੂੰ ਕੁਝ ਨਾ ਕੁਝ ਆਪਣੀ ਜ਼ਿੰਦਗੀ ਵਿੱਚ ਕਮਾਈ ਕਰ ਲਵੇਂਗਾ। ਪਰਮਾਤਮਾ ਦੇ ਘਰ ਵਿੱਚ ਸਾਡਾ ਦਿਨਾਂ ਦਾ, ਸਾਲਾਂ ਦਾ, ਸਦੀਆਂ ਦਾ ਲੇਖਾ ਜੋਖਾ ਨਹੀਂ ਹੁੰਦਾ। ਪਰਮਾਤਮਾ ਦੇ ਘਰ ਵਿੱਚ ਆਪਣੇ ਸੁਆਸਾਂ ਦਾ ਲੇਖਾ ਹੁੰਦਾ ਹੈ।
ਆਪਾਂ ਨੂੰ ਮਾਲਕ ਨੇ ਸਵਾਸ ਗਿਣ ਕੇ ਦਿੱਤੇ ਹੋਏ ਨੇ ਤੇ ਓਨੇ ਹੀ ਆਪਾਂ ਲੈਣੇ ਨੇ। ਬਹਾਨਾ ਕੋਈ ਬਣ ਜਾਏ ਸਰੀਰ ਛੱਡਣ ਦਾ ਜਾਂ ਥੋੜ੍ਹਾ ਸਮਾਂ ਹੋਰ ਇਹਦੇ ਵਿੱਚ ਰਹਿਣ ਦਾ, ਪਰ ਸਵਾਸ ਉਹ ਇੱਕ ਤਿਲ ਵੀ ਨਾ ਵਧਣਾ ਹੈ ਨਾ ਘਟਣਾ ਹੈ, ਪੂਰੇ ਪੂਰੇ ਗਿਣੇ ਹੋਏ ਨੇ, ਓਨੇ ਹੀ ਆਉਣੇ ਨੇ। ਔਧ ਘਟਤ ਹੈ ਨੀਤ। ਸੋ ਇਹ ਗੁਰੂ ਮਹਾਰਾਜ ਸਾਨੂੰ ਇਹੀ ਸਮਝਾ ਰਹੇ ਸੀ ਵੀ ਵੇਖ, ਤੂੰ ਜਰਾ ਸੋਚਣ ਦੀ ਕੋਸ਼ਿਸ਼ ਕਰ, ਤੇਰਾ ਸਫ਼ਰ ਵਧੀ ਜਾ ਰਿਹਾ ਹੈ, ਉਮਰ ਤੇਰੀ ਘਟੀ ਜਾ ਰਹੀ ਹੈ। ਆਪਾਂ ਪਿਛਲੇ ਕਥਾ ਵਿੱਚ ਇਹ ਵੇਖਿਆ ਸੀ ਕਿ ਜਿਵੇਂ ਆਪਾਂ ਕਿਸੇ ਸੈਂਟਰ ਪੁਆਇੰਟ ਤੇ ਹੋਈਏ ਤੇ ਜਾਣਾ ਅਸੀਂ ਪੂਰਬ ਵੱਲ ਹੋਵੇ ਉਸ ਸੈਂਟਰ ਪੁਆਇੰਟ ਤੋਂ, ਤੇ ਜਾ ਰਹੇ ਹੋਈਏ ਪੱਛਮ ਵੱਲ, ਅਸੀਂ ਤੁਰੇ ਜਾ ਰਹੇ ਹਾਂ ਲੇਕਿਨ ਸਾਡਾ ਸਫ਼ਰ ਵੱਧਦਾ ਜਾ ਰਿਹਾ, ਕਿਉਂਕਿ ਜਾਣਾ ਇੱਧਰ ਸੀ, ਜਾ ਇੱਧਰ ਰਹੇ ਹਾਂ, ਤੇ ਦੂਰੀ ਵੱਧਦੀ ਜਾ ਰਹੀ, ਘਟ ਨਹੀਂ ਰਹੀ। ਅਸੀਂ ਤੁਰ ਵੀ ਰਹੇ ਹਾਂ, ਜਾ ਵੀ ਰਹੇ ਹਾਂ, ਮਿਹਨਤ ਵੀ ਕਰ ਰਹੇ ਹਾਂ, ਲੇਕਿਨ ਫਿਰ ਜਿੰਨੀ ਤੇਜ਼ੀ ਨਾਲ ਅਸੀਂ ਪੱਛਮ ਨੂੰ ਜਾ ਰਹੇ ਹਾਂ, ਓਨੀ ਹੀ ਤੇਜ਼ੀ ਨਾਲ ਸਾਡਾ ਸਫ਼ਰ ਵੱਧਦਾ ਜਾ ਰਿਹਾ, ਉਹ ਘਟ ਨਹੀਂ ਰਿਹਾ। ਸੋ ਸਫ਼ਰ ਨੂੰ ਜੇ ਆਪਾਂ ਘਟਾਉਣਾ ਚਾਹੁੰਦੇ ਹਾਂ ਵੀ ਅਸੀਂ ਆਪਣੀ ਮੰਜ਼ਿਲ ਤੇ ਆਖਰ ਪਹੁੰਚ ਜਾਈਏ ਜਿਉਂਦਿਆਂ ਜਿਉਂਦਿਆਂ, ਤੇ ਫਿਰ ਆਪਾਂ ਨੂੰ ਚਾਹੀਦਾ ਆਪਾਂ ਪੂਰਬ ਵੱਲ ਨੂੰ ਤੁਰੀਏ, ਭਾਵ ਪਰਮਾਤਮਾ ਵੱਲ ਨੂੰ ਤੁਰੀਏ, ਮਾਇਆ ਦਾ ਖਹਿੜਾ ਨਾ ਕਰੀਏ। ਇਹ ਜਿੰਨੀ ਸਾਡੇ ਭਾਗਾਂ 'ਚ ਮਾਲਕ ਨੇ ਲਿਖੀ ਹੈ ਸਾਨੂੰ ਮਿਲ ਜਾਣੀ, ਇਹਨੂੰ ਕੋਈ ਰੋਕ ਨਹੀਂ ਸਕਦਾ। ਉਹ ਹਰ ਹਾਲਤ ਵਿੱਚ ਆਪਣੇ ਕੋਲ ਆ ਜਾਣੀ ਹੈ ਜਿਹੜੀ ਆਪਣੀ ਹੈ, ਤੇ ਜਿਹੜੀ ਆਪਣੀ ਨਹੀਂ ਉਹ ਲੱਖ ਯਤਨ ਕਰਨ ਦੇ ਬਾਵਜੂਦ ਵੀ ਨਹੀਂ ਆਉਣੀ। ਫਿਰ ਅਸੀਂ ਕਿਉਂ ਨਾ ਪੂਰਬ ਵੱਲ ਚੱਲੀਏ, ਕਿਉਂ ਨਾ ਅਸੀਂ ਪਰਮਾਤਮਾ ਵੱਲ ਤੁਰੀਏ ਤੇ ਆਪਣੀ ਮੰਜ਼ਿਲ ਵੱਲ ਜਾਈਏ, ਸਾਡੀ ਦੂਰੀ ਨਾ ਵਧੇ। ਸੋ ਇਹ ਗੱਲ ਆਪਾਂ ਨੂੰ ਪਿਛਲੀ ਕਥਾ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਸਮਝਾਈ ਸੀ, ਤੇ ਅੱਜ ਆਪਾਂ ਨੂੰ ਦੱਸਣਾ ਚਾਹੁੰਦੇ ਨੇ ਕਿ ਆ ਜਿਹੜਾ ਸਰੀਰ ਹੈ ਨਾ ਆਪਣਾ, ਜਿਹਨੂੰ ਤੂੰ ਆਪਣਾ ਆਪਣਾ ਬਣਾਇਆ ਹੈ, ਮੈਂ ਵੀ ਤੁਸੀਂ ਵੀ ਸਾਰਿਆਂ ਹੀ ਆਪਾਂ ਆਪਣਾ ਕੀ ਬਣਾਇਆ, ਆਪਾਂ ਹੈ ਹੀ ਸਰੀਰ ਆ, ਇਉਂ ਹੀ ਲੱਗੀ ਜਾ ਰਿਹਾ ਕਿ ਆ ਮੈਂ ਆਹੋ ਹੀ ਹਾਂ। ਅਸਲ ਵਿੱਚ ਇਹ ਮੈਂ ਨਹੀਂ ਆ। ਇਹ ਇਸ ਤਰ੍ਹਾਂ ਅਸੀਂ ਸਮਝ ਸਕਦੇ ਹਾਂ ਕਿ ਜਿਵੇਂ ਇੱਕ ਕੋਈ ਵਹੀਕਲ ਹੋਵੇ, ਕਾਰ ਹੋਵੇ, ਤੇ ਉਹਦੇ ਵਿੱਚ ਇੱਕ ਡਰਾਈਵਰ ਹੋਵੇ।
ਜਾਂ ਗੁਰਬਾਣੀ ਵਿੱਚ ਉਦਾਹਰਨਾਂ ਲਈਆਂ ਗਈਆਂ ਨੇ ਵੀ ਇੱਕ ਘੋੜੀ ਹੋਵੇ ਤੇ ਇੱਕ ਉਹਦੇ ਉੱਤੇ ਸਵਾਰ ਹੋਵੇ, ਕਿਉਂਕਿ ਉਦੋਂ ਸ਼ਾਇਦ ਕਾਰਾਂ ਨਹੀਂ ਹੁੰਦੀਆਂ ਹੋਣੀਆਂ, ਘੋੜਿਆਂ ਤੇ ਲੋਕ ਸਵਾਰੀ ਕਰਦੇ ਸੀ ਤੇ ਗੁਰੂ ਜੀ ਨੇ ਸਰੀਰ ਨੂੰ ਘੋੜੀ ਮੰਨਿਆ ਹੈ ਤੇ ਇਹਦੇ ਵਿੱਚ ਜੋ ਹੈ ਇਸ ਨੂੰ ਚਲਾਉਣ ਵਾਲਾ ਉਸ ਨੂੰ ਇਹਦਾ ਸਵਾਰ ਮੰਨਿਆ। ਸਾਨੂੰ ਉਹ ਸਵਾਰ ਦਾ ਚੇਤਾ ਹੀ ਨਹੀਂ ਰਿਹਾ ਵੀ ਸਵਾਰ ਵੀ ਕੋਈ ਹੈ। ਅਸੀਂ ਉਸ ਘੋੜੀ ਨੂੰ ਜਾਂ ਉਸ ਘੋੜੇ ਨੂੰ ਹੀ ਆਪਣਾ ਆਪਾ ਮੰਨ ਲਿਆ, ਅਸੀਂ ਕਾਰ ਨੂੰ ਹੀ ਆਪਣਾ ਆਪਾ ਮੰਨ ਲਿਆ ਵੀ ਆਹ ਮੈਂ ਹਾਂ ਕਾਰ। ਉਹ ਜਿਹੜਾ ਵਿੱਚ ਸਵਾਰ ਹੈ ਉਹਨੂੰ ਅਸੀਂ ਜਾਣਦੇ ਹੀ ਨਹੀਂ ਹਾਂ। ਸੋ ਅਸੀਂ ਪੰਜਾਂ ਤੱਤਾਂ ਦੇ ਸਰੀਰ ਨੂੰ ਹੀ ਆਪਣਾ ਆਪਾ ਮੰਨ ਲਿਆ ਹੈ। ਪਰ ਗੁਰੂ ਸਾਹਿਬ ਆਖਦੇ ਨੇ, ਪਾਂਚ ਤੱਤ ਕੋ ਤਨ ਰਚਿਓ ਜਾਨੋ ਚਤਰ ਸੁਜਾਨ। ਇਹ ਪੰਜਾਂ ਤੱਤਾਂ ਦਾ ਪਰਮੇਸ਼ਵਰ ਵੱਲੋਂ ਜਾਂ ਕੁਦਰਤ ਵੱਲੋਂ, ਪ੍ਰਕਿਰਤੀ ਵੱਲੋਂ ਸਰੀਰ ਦੀ ਰਚਨਾ ਹੋਈ ਹੈ। ਐ ਸਮਝਦਾਰ ਆਦਮੀਓ, ਸਮਝ ਲਵੋ ਇਸ ਗੱਲ ਨੂੰ। ਫਿਰ ਉਹਨਾਂ ਨੇ ਆਖਿਆ ਕਿ ਜਿਹ ਤੇ ਉਪਜਿਓ ਨਾਨਕਾ ਲੀਨ ਤਾਹੇ ਮੈਂ ਮਾਨ। ਇਹ ਜਿਹੜੇ ਪੰਜ ਤੱਤ ਨੇ, ਇਹ ਜਿੱਥੋਂ ਪੈਦਾ ਹੋਏ ਨੇ, ਅਖੀਰ ਨੂੰ ਇਹਨਾਂ ਵਾਪਸ ਉੱਥੇ ਹੀ ਚਲੇ ਜਾਣਾ। ਮਿੱਟੀ ਵਿੱਚ ਮਿੱਟੀ ਮਿਲ ਜਾਣੀ ਹੈ ਸਾਡਾ ਸਰੀਰ ਜਦੋਂ ਛੁੱਟ ਜਾਏਗਾ। ਜਿਹੜਾ ਇਹਦੇ ਵਿੱਚ ਤਰਲ ਪਦਾਰਥ ਹੈ ਉਹ ਗਰਮੀ ਨਾਲ ਸੜ ਕੇ ਉੱਤੇ ਭਾਫ ਬਣ ਕੇ ਉੱਡ ਜਾਏਗਾ, ਪਾਣੀ 'ਚ ਪਾਣੀ ਮਿਲ ਜਾਏਗਾ, ਹਵਾ ਵਿੱਚ ਹਵਾ ਮਿਲ ਜਾਏਗੀ, ਆਕਾਸ਼ ਵਿੱਚ ਆਕਾਸ਼ ਮਿਲ ਜਾਏਗਾ ਤੇ ਅਗਨੀ ਵਿੱਚ ਅਗਨੀ ਮਿਲ ਜਾਏਗੀ। ਇਹ ਪੰਜੇ ਤੱਤ ਇਸ ਧਰਤੀ ਤੋਂ ਹੀ ਇਕੱਠੇ ਹੋਏ ਨੇ ਤੇ ਸਾਡਾ ਸਰੀਰ ਬਣਿਆ। ਜਦੋਂ ਵਿੱਚੋਂ ਸਵਾਰ ਨਿਕਲ ਜਾਏਗਾ, ਉਦੋਂ ਇਹ ਪੰਜੇ ਤੱਤ ਵਾਪਸ ਆਪਣੀ ਜਗ੍ਹਾ ਤੇ ਚਲੇ ਜਾਣਗੇ, ਜਿੱਥੋਂ ਆਏ ਨੇ ਉੱਥੇ ਹੀ ਚਲੇ ਜਾਣੇ ਨੇ। ਹੁਣ ਗੱਲ ਇੱਕ ਸਮਝਣ ਵਾਲੀ ਹੈ ਵੀ ਗੁਰੂ ਜੀ ਇੱਥੇ ਆਪਣੀ ਗੱਲ ਨਹੀਂ ਕਰ ਰਹੇ, ਸਰੀਰ ਦੀ ਕਰ ਰਹੇ ਨੇ ਵੀ ਇਹ ਸਰੀਰ ਪੰਜਾਂ ਤੱਤਾਂ ਦਾ, ਤੁਸੀਂ ਪੰਜਾਂ ਤੱਤਾਂ ਦੇ ਨਹੀਂ ਹੋ। ਆਪਾਂ ਇਸ ਨੂੰ ਥੋੜ੍ਹਾ ਸਮਝਦੇ ਹਾਂ। ਕਬੀਰ ਸਾਹਿਬ ਨੇ ਬਹੁਤ ਸੋਹਣਾ ਗੁਰਬਾਣੀ ਵਿੱਚ ਆਪਾਂ ਨੂੰ ਸਮਝਾਇਆ ਹੋਇਆ ਹੈ। ਉਹ ਕਹਿੰਦੇ ਨੇ ਵੀ ਚਲੋ ਪੰਜ ਤੱਤ ਤੇ ਆਪਾਂ ਨੂੰ ਦਿਸ ਰਹੇ ਨੇ, ਹੁਣ ਧਰਤੀ ਵੀ ਦਿਸਦੀ ਹੈ, ਮਿੱਟੀ ਵੀ ਦਿਸਦੀ ਹੈ, ਪਵਨ ਆਪਾਂ ਮਹਿਸੂਸ ਕਰਦੇ ਹਾਂ, ਅੱਗ ਆਪਾਂ ਨੂੰ ਦਿਸਦੀ ਹੈ, ਪਾਣੀ ਦਿਸਦਾ ਹੈ, ਆਕਾਸ਼ ਆ, ਸਭ ਖਾਲੀ ਜਗ੍ਹਾ ਹੈ ਹੀ ਹੈ, ਸਾਡੇ ਸਾਹਮਣੇ ਹੀ ਹੈ।
ਲੇਕਿਨ ਤੁਸੀਂ ਇਹਨਾਂ ਪੰਜਾਂ ਤੱਤਾਂ ਦੇ ਨਹੀਂ ਬਣੇ ਹੋਏ। ਉਹਨੂੰ ਕਹਿੰਦੇ ਨੇ ਕਿ ਚਲੋ ਇਹ ਪੰਜ ਤੱਤ ਸਾਨੂੰ ਨਜ਼ਰ ਆਉਂਦੇ ਨੇ, ਪੰਜ ਤੱਤ ਮਿਲ ਕਾਇਆ ਕੀਨੀ, ਤੱਤ ਕਹਾਂ ਤੇ ਕੀਨ ਰੇ। ਇਹ ਤੱਤ ਕਿੱਥੋਂ ਆਏ? ਅਸੀਂ ਆਖਾਂਗੇ ਪ੍ਰਕਿਰਤੀ ਹੈ। ਤੇ ਮੈਂ ਇੱਕ ਨਾ ਪ੍ਰਕਿਰਤੀ ਦੇ ਅਰਥ ਪੜ੍ਹਦਾ ਸਾਂ ਇੱਕ ਦਿਨ, ਬੜੇ ਸੁਆਦਲੇ ਮੈਨੂੰ ਲੱਗੇ ਨੇ ਤੇ ਮੇਰਾ ਮਨ ਸੀ ਤੁਹਾਡੇ ਨਾਲ ਸਾਂਝੇ ਕਰਾਂਗਾ। ਪਰਾ ਦਾ ਮਤਲਬ ਹੁੰਦਾ ਹੈ ਜੋ ਸਾਡੀ ਪਹੁੰਚ ਤੋਂ ਪਰੇ ਹੋਵੇ। ਇੱਕ ਭੌਤਿਕ ਗਿਆਨ ਹੁੰਦਾ, ਇੱਕ ਪਰਾ ਭੌਤਿਕ ਗਿਆਨ ਹੁੰਦਾ ਹੈ। ਭੌਤਿਕ ਗਿਆਨ ਜਿਹਦੇ ਵਿੱਚ ਸਾਰੇ ਤੱਤ ਤੇ ਅਸੀਂ ਸਭ ਕੁਝ ਜੋ ਵੇਖਦੇ ਹਾਂ, ਜੋ ਮਟੀਰੀਅਲ ਨਜ਼ਰ ਆਉਂਦਾ, ਇਹ ਸਭ ਕੁਝ ਭੌਤਿਕ ਗਿਆਨ ਵਿੱਚ ਆਉਂਦਾ। ਪਰਾ ਭੌਤਿਕ ਹੁੰਦਾ ਜਿਹੜਾ ਸੂਖਸ਼ਮ ਹੈ ਸੰਸਾਰ। ਆਪਾਂ ਸੋਚਦੇ ਹਾਂ ਕਿ ਅੱਜ ਜਿਹੜਾ ਸਾਡਾ ਹਾਲ, ਇਹਦੇ 'ਚ ਆਪਾਂ 5-7 ਜੀਅ ਬੈਠੇ ਹਾਂ, ਬਾਕੀ ਸਾਰਾ ਖਾਲੀ ਹੈ। ਅਸਲ 'ਚ ਇਹ ਖਾਲੀ ਨਹੀਂ ਹੈ, ਖਾਲੀ ਇੱਥੇ ਕੁਝ ਵੀ ਨਹੀਂ, ਇੱਥੇ ਬਹੁਤ ਕੁਝ ਹੈ ਜਿਹਦੀ ਸਾਨੂੰ ਸਮਝ ਨਹੀਂ, ਸਾਨੂੰ ਨਜ਼ਰ ਨਹੀਂ ਆਉਂਦਾ, ਸਾਨੂੰ ਮਹਿਸੂਸ ਨਹੀਂ ਹੁੰਦਾ। ਲੇਕਿਨ ਇਹ ਮੰਨਣ ਵਾਲੀ ਗੱਲ ਹੈ ਕਿ ਇਹ ਖਾਲੀ ਨਹੀਂ ਹੈ। ਸੋ ਇਹ ਪੰਜ ਤੱਤ ਸਾਨੂੰ ਨਜ਼ਰ ਆਉਂਦੇ ਨੇ ਤੇ ਇਹ ਪੰਜੇ ਤੱਤ ਅਸੀਂ ਸਮਝਦੇ ਹਾਂ ਪ੍ਰਕਿਰਤੀ ਤੋਂ ਬਣੇ ਨੇ। ਪ੍ਰਕਿਰਤੀ ਦਾ ਮਤਲਬ ਹੈ ਜਦੋਂ ਇਹ ਸਭ ਕੁਝ ਨਹੀਂ ਸੀ ਬਣਿਆ, ਉਸ ਤੋਂ ਪਹਿਲਾਂ ਕੀ ਸੀ? ਪਰਾਕ੍ਰਿਤ, ਸੂਖਸ਼ਮ ਦੀ ਰਚਨਾ ਰਚਨ ਵਾਲਾ। ਇਹ ਪੰਜ ਤੱਤ ਉਹਦੇ ਤੋਂ ਆਏ ਨੇ, ਇਹ ਹੋਰ ਕਿਤੋਂ ਨਹੀਂ ਆਏ। ਚਾਹੇ ਸਾਇੰਸ ਕੁਝ ਦੱਸੇ, ਕੱਲ੍ਹ ਨੂੰ ਸਾਇੰਸ ਤੇ ਬਦਲਦੀ ਰਹਿੰਦੀ ਹੈ ਆਪਣੀ ਵਿਚਾਰ। ਅੱਜ ਉਹ ਕਹਿੰਦੇ ਨੇ ਧਰਤੀ ਚਪਟੀ ਹੈ, ਕੱਲ੍ਹ ਨੂੰ ਕਹਿੰਦੇ ਨੇ ਗੋਲ ਹੈ। ਪਹਿਲਾਂ ਕਹਿੰਦੇ ਸੂਰਜ ਦੇ ਦੁਆਲੇ ਘੁੰਮਦਾ ਹੈ, ਹੁਣ ਕਹਿੰਦੇ ਨੇ ਧਰਤੀ ਉਹਦੇ ਦੁਆਲੇ ਘੁੰਮਦੀ ਹੈ। ਕੌਣ ਕਿਹਦੇ ਦੁਆਲੇ ਘੁੰਮਦਾ, ਕੱਲ੍ਹ ਨੂੰ ਇਹਨਾਂ ਫਿਰ ਬਦਲ ਲੈਣਾ। ਲੇਕਿਨ ਜੋ ਮਹਾਂਪੁਰਸ਼ਾਂ ਦੇ ਵਿਚਾਰ ਨੇ ਉਹ ਸਥਾਈ ਨੇ, ਉਹ ਬਦਲਣ ਵਾਲੇ ਨਹੀਂ ਹਨ, ਕਿਉਂਕਿ ਉਹਨਾਂ ਨੇ ਬਚਨ ਹੀ ਉਹ ਆਖੇ ਨੇ ਜਿਹੜੇ ਠੀਕ ਠੀਕ ਨੇ। ਕਬੀਰ ਸਾਹਿਬ ਨੇ ਇੱਕ ਸਵਾਲ ਖੜਾ ਕੀਤਾ ਹੈ ਗੁਰਬਾਣੀ ਦੇ ਅੰਦਰ, ਓਏ ਜੋ ਦੀਸੈ ਅੰਬਰ ਤਾਰੇ, ਕਿਨ ਓਏ ਚੀਤੇ ਚੀਤਨ ਹਾਰੇ। ਵੀ ਜਿਹੜੇ ਆਕਾਸ਼ ਵਿੱਚ ਰਾਤ ਨੂੰ ਤੁਹਾਨੂੰ ਤਾਰੇ ਨਜ਼ਰ ਆਉਂਦੇ ਨੇ, ਉਹ ਕਿੰਨੇ ਚਿੱਤਰਕਾਰੀ ਕੀਤੀ ਹੈ ਸਾਰੀ। ਆਪਣੇ ਆਪ ਤੇ ਕੁਝ ਹੁੰਦਾ ਹੀ ਨਹੀਂ। ਆਪਣੇ ਆਪ ਤੇ ਅਸੀਂ ਥੱਲੇ ਲੰਗਰ ਹਾਲ ਵਿੱਚ ਨਹੀਂ ਜਾ ਸਕਦੇ, ਸਾਨੂੰ ਉੱਦਮ ਕਰਨਾ ਪੈਣਾ, ਉੱਠਣਾ ਪੈਣਾ, ਤੁਰਨਾ ਪੈਣਾ। ਆਪਣੇ ਆਪ ਨਹੀਂ ਕੁਝ ਵੀ ਹੁੰਦਾ ਕਿ ਅਸੀਂ ਇੱਥੇ ਵੀ ਬੈਠੇ ਰਹੀਏ ਤੇ ਥੱਲੇ ਵੀ ਚਲੇ ਜਾਈਏ, ਇਹ ਦੋ ਚੀਜ਼ਾਂ ਨਹੀਂ ਹੁੰਦੀਆਂ।
ਸੋ ਉਹਨਾਂ ਦਾ ਕਹਿਣ ਤੋਂ ਮਤਲਬ ਹੈ ਕਿ ਇਹ ਸਭ ਕੁਛ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਣਿਆ ਹੈ। ਚੰਦ, ਸਿਤਾਰੇ, ਪੰਜ ਤੱਤ, ਧਰਤੀ, ਆਕਾਸ਼, ਜੋ ਕੁਝ ਦਿਸਦਾ ਅਣਦਿਸਦਾ ਸਭ ਉਹ ਪਰਾ ਭੌਤਿਕ ਤੋਂ ਆਇਆ ਹੋਇਆ, ਸੂਖਸ਼ਮ ਤੱਤ ਤੋਂ ਆਇਆ ਹੋਇਆ। ਅੱਗੇ ਆਪਾਂ ਸਮਝਦੇ ਹਾਂ ਸੂਖਸ਼ਮ ਤੱਤ ਕੀ ਹੈ। ਕਬੀਰ ਸਾਹਿਬ ਨੇ ਬਚਨ ਲਿਖੇ ਨੇ, ਅਪ ਤੇਜ ਬਾਏ ਪ੍ਰਿਥਮੀ ਆਕਾਸ਼ਾ। ਇਹ ਪੰਜ ਤੱਤ ਨੇ। ਅਪ ਮੈਨੇ ਜਿਸ ਨੂੰ ਆਬ ਕਹਿੰਦੇ ਨੇ ਫਾਰਸੀ ਵਾਲੇ, ਪਾਣੀ, ਤੇਜ ਮੈਨੇ ਅਗਨੀ, ਬਾਏ ਮੈਨੇ ਵਾਯੂ, ਪ੍ਰਿਥਵੀ ਤੇ ਆਕਾਸ਼, ਇਹ ਪੰਜ ਤੱਤ ਨੇ। ਤੇ ਕਬੀਰ ਸਾਹਿਬ ਕਹਿੰਦੇ ਨੇ ਵੀ ਮੈਂ ਇਹਨਾਂ ਪੰਜਾਂ ਤੱਤਾਂ ਦੀ ਰਹਿਤ ਵਿੱਚ ਰਹਿੰਦਾ ਹਾਂ। ਪੰਜਾਂ ਤੱਤਾਂ ਦਾ ਮੇਰਾ ਸਰੀਰ ਬਣਿਆ ਹੋਇਆ, ਮੈਂ ਨਹੀਂ ਬਣਿਆ ਪੰਜਾਂ ਤੱਤਾਂ ਦਾ, ਮੇਰਾ ਸਰੀਰ ਪੰਜਾਂ ਤੱਤਾਂ ਦਾ ਬਣਿਆ ਹੋਇਆ ਤੇ ਮੈਂ ਪੰਜਾਂ ਤੱਤਾਂ ਦੀ ਰਹਿਤ ਨੂੰ ਰੱਖਦਾ ਹਾਂ, ਕਿਉਂਕਿ ਇਹਨਾਂ ਤੋਂ ਬਿਨਾਂ ਇਹ ਢਾਂਚਾ ਨਹੀਂ ਚੱਲਣ ਵਾਲਾ। ਅਸੀਂ ਜਿਹੜੀਆਂ ਰਹਿਤਾਂ ਬਣਾਈਆਂ ਨੇ, ਕਿਸੇ ਨੇ ਉਹ ਜਨੇਊ ਪਾ ਲਿਆ, ਕਿਸੇ ਨੇ ਗਲ 'ਚ ਕਿਰਪਾਨ ਪਾ ਲਈ ਵੀ ਇਹ ਸਾਡੀ ਰਹਿਤ ਹੈ, ਕਿਸੇ ਨੇ ਚੋਟੀ ਰੱਖ ਲਈ, ਕਿਸੇ ਨੇ ਕੁਝ ਹੋਰ ਕਰ ਲਿਆ ਵੀ ਇਹ ਸਾਡੀ ਰਹਿਤ ਹੈ। ਕਬੀਰ ਸਾਹਿਬ ਬੜੀ ਸੋਹਣੀ ਰਹਿਤ ਦਿੰਦੇ ਨੇ, ਐਸੀ ਰਹਿਤ ਰਹੂੰ ਹਰ ਪਾਸਾ। ਇਹਨਾਂ ਪੰਜਾਂ ਤੱਤਾਂ ਦੀ ਜਿਹੜੀ ਰਹਿਤ ਹੈ, ਮੈਂ ਉਸ ਰਹਿਤ ਵਿੱਚ ਰਹਿਣਾ ਤੇ ਮੈਂ ਹਮੇਸ਼ਾ ਵਾਹਿਗੁਰੂ ਦੇ ਨਾਲ ਰਹਿਣਾ, ਹਰ ਪਾਸਾ ਉਹਦੇ ਨਾਲ ਜੁੜਿਆ ਰਹਿਣਾ, ਮੈਂ ਕਦੀ ਉਹਦੇ ਤੋਂ ਵੱਖਰਾ ਹੁੰਦਾ ਹੀ ਨਹੀਂ, ਕਿਉਂਕਿ ਮੈਂ ਆ ਤੁਹਾਡੀ ਮਨੁੱਖਤਾ ਦੀ ਬਣਾਈ ਹੋਈ ਰਹਿਤ ਨੂੰ ਨਹੀਂ ਰੱਖਦਾ। ਮੈਂ ਕੁਦਰਤੀ ਜਿਹੜੀ ਰਹਿਤ ਪਰਮੇਸ਼ਵਰ ਨੇ ਆਪਾਂ ਨੂੰ ਦਿੱਤੀ, ਮੈਂ ਉਹਦੇ ਵਿੱਚ ਰਹਿਣਾ। ਉਹ ਰਹਿਤ ਕੀ ਹੈ, ਆਓ ਆਪਾਂ ਸਮਝਦੇ ਹਾਂ। ਆਪਾਂ ਪਾਣੀ ਵੇਖਦੇ ਹਾਂ, ਪਾਣੀ ਦੀ ਰਹਿਤ ਉਹ ਨਿਰਮਲ ਹੁੰਦਾ ਹੈ, ਉਹ ਠੰਡਾ ਹੁੰਦਾ ਹੈ, ਉਹ ਦੂਜਿਆਂ ਦੀ ਮੈਲ ਨੂੰ ਉਤਾਰਦਾ, ਦੂਜਿਆਂ ਦੀ ਪਿਆਸ ਨੂੰ ਬੁਝਾਉਂਦਾ ਹੈ। ਸੋ ਪਹਿਲੀ ਰਹਿਤ ਜੇ ਆਪਾਂ ਰੱਖਣੀ ਚਾਹੀਏ ਕੋਈ ਇਸ ਸਰੀਰ ਵਿੱਚ ਹੁੰਦਿਆਂ, ਤੇ ਆਪਾਂ ਨੂੰ ਨਿਰਮਲਤਾ, ਸ਼ੁੱਧਤਾ ਚਾਹੀਦੀ ਹੈ। ਨਿਰਮਲਤਾ ਕੇਵਲ ਸਰੀਰ ਦੀ ਨਹੀਂ, ਗੁਰਮਤਿ ਨੇ ਸਾਨੂੰ ਨਿਰਮਲਤਾ, ਸ਼ੁੱਧਤਾ ਅੰਦਰ ਦੀ ਆਖੀ ਹੈ। ਬਾਹਰੋਂ ਨਾ ਸਾਡੇ ਹੱਥ ਜੂਠੇ ਹੁੰਦੇ ਨੇ, ਨਾ ਮੂੰਹ ਜੂਠਾ ਹੁੰਦਾ, ਨਾ ਸਿਰ ਜੂਠਾ ਹੁੰਦਾ, ਨਾ ਪੈਰ ਜੂਠੇ ਹੁੰਦੇ ਨੇ, ਕੁਛ ਵੀ ਨਹੀਂ ਹੁੰਦਾ। ਇਹ ਤੇ ਬਣਿਆ ਹੀ ਮਿੱਟੀ ਦਾ, ਇਹਨੇ ਸੁੱਚਾ ਕੀ ਹੋਣਾ ਤੇ ਜੂਠਾ ਕੀ ਹੋਣਾ।
ਗੁਰੂ ਜੀ ਆਖਦੇ ਨੇ, ਮਨ ਮੈਲੇ ਸਭ ਕਿਛ ਮੈਲਾ। ਜੇ ਤੁਹਾਡੇ ਮਨ ਵਿੱਚ ਕੋਈ ਦਿੱਕਤ ਹੈ ਨਾ, ਮਨ ਵਿੱਚ ਕੋਈ ਵਿਕਾਰ ਹੈ, ਮਨ ਵਿੱਚ ਕੋਈ ਮਾੜੀ ਵਿਚਾਰ ਹੈ, ਤੇ ਤੁਹਾਡਾ ਸਭ ਕੁਝ ਹੀ ਮੈਲਾ। ਬੇਸ਼ੱਕ ਹੱਥ ਸਾਬਣ ਨਾਲ ਧੋ ਲਓ, ਭਾਵੇਂ ਰੇਤਾ ਨਾਲ ਮਲ ਲਓ, ਜੋ ਮਰਜ਼ੀ ਕਰ ਲਓ, ਤੁਸੀਂ ਸੁੱਚੇ ਨਹੀਂ ਹੋ ਸਕਦੇ। ਸੁੱਚੇ ਹੋਣ ਲਈ ਤੁਹਾਨੂੰ ਪਾਣੀ ਦੀ ਰਹਿਤ ਰੱਖਣੀ ਪਏਗੀ। ਪਾਣੀ ਵਿੱਚ ਮੈਲ ਸੁੱਟ ਦਿਓ, ਗੰਦਗੀ ਸੁੱਟ ਦਿਓ, ਥੱਲੇ ਬਹਿ ਜਾਏਗੀ, ਪਾਣੀ ਨਿਰਮਲ ਦਾ ਨਿਰਮਲ ਰਹੇਗਾ। ਸੋ ਨੰਬਰ 1, ਜੇ ਆਪਾਂ ਰਹਿਤ ਰੱਖਣੀ ਚਾਹੁੰਦੇ ਹਾਂ, ਤੁਸੀਂ ਨੋਟ ਕਰ ਲੈਣਾ ਇਹ ਪੰਜ ਚੀਜ਼ਾਂ ਆਹ ਆਪਾਂ ਨੂੰ ਕਰਨੀਆਂ ਚਾਹੀਦੀਆਂ ਨੇ। ਨਿਰਮਲ ਰਹਿਣਾ, ਸ਼ੁੱਧ ਰਹਿਣਾ, ਸਾਫ਼ ਰਹਿਣਾ, ਵਿਚਾਰ ਚੰਗੇ ਰੱਖਣੇ, ਦੂਜਿਆਂ ਦੇ ਪ੍ਰਤੀ ਪਿਆਰ ਭਾਵਨਾ ਰੱਖਣੀ, ਨਫ਼ਰਤ ਨਾ ਕਰਨੀ, ਈਰਖਾ ਨਾ ਕਰਨੀ, ਇਸ ਨੂੰ ਵਿਵੇਕ ਆਖਦੇ ਨੇ। ਦੂਜੇ ਨੰਬਰ ਤੇ ਤੇਜ ਮੈਨੇ ਅਗਨੀ, ਅਗਨੀ ਦੀ ਰਹਿਤ ਕੀ ਹੈ? ਸ਼ੁੱਧਤਾ ਤੇ ਸਹਿਜਤਾ। ਤੁਸੀਂ ਅੱਗ ਵਿੱਚ ਕੋਈ ਵੀ ਚੀਜ਼ ਪਾਓ, ਉਸ ਨੂੰ ਉਹ ਸ਼ੁੱਧ ਕਰ ਦਿੰਦੀ ਏ, ਸਾਫ਼ ਕਰ ਦਿੰਦੀ ਏ, ਤੇ ਉਹਦਾ ਜਿਹੜਾ ਸੁਭਾਅ ਏ ਉਹ ਸਹਿਜਤਾ ਵਾਲਾ ਏ। ਤੁਸੀਂ ਉਹਦੇ ਵਿੱਚ ਕੋਈ ਚੀਜ਼ ਪਾਈ ਏ ਤੇ ਉਹ ਸਾੜਨ ਲਈ ਕੋਈ ਉੱਦਮ ਨਹੀਂ ਕਰਦੀ ਕਿ ਇਸ ਚੀਜ਼ ਨੂੰ ਮੈਂ ਛੇਤੀ ਨਾਲ ਸਾੜ ਦਿਆਂ, ਇਹਨੂੰ ਮੈਂ ਤਬਾਹ ਕਰ ਦਿਆਂ, ਇਸ ਤਰ੍ਹਾਂ ਕੁਛ ਨਹੀਂ ਸੋਚਦੀ ਉਹ। ਉਹ ਸਹਿਜ ਸੁਭਾਅ ਆਪਣਾ ਕਾਰਜ ਕਰੀ ਜਾਂਦੀ, ਜਿਹੜੀ ਚੀਜ਼ ਉਹਦੇ ਵਿੱਚ ਆਉਂਦੀ ਉਹ ਜੋ ਉਹਦਾ ਕਰਮ ਹੈ ਉਹ ਕਰਮ ਹੋਈ ਜਾ ਰਿਹਾ। ਸੋ ਉਹਦਾ ਸੁਭਾਅ ਹੈ ਸਹਿਜਤਾ ਵਾਲਾ, ਸ਼ੁੱਧਤਾ ਵਾਲਾ, ਤੇ ਆਪਣਾ ਸੁਭਾਅ ਕੀ ਹੈ? ਕਾਹਲੀ ਵਾਲਾ। ਛੇਤੀ ਕਰ ਲਓ, ਫੜ ਲਓ, ਉਹ ਨਾ ਚਲਾ ਜੇ, ਆਹ ਨਾ ਚਲਾ ਜੇ, ਮੈਂ ਲੇਟ ਹੋ ਗਿਆ। ਕਈ ਤੇ ਵਿਚਾਰੇ ਉਹ ਰੈੱਡ ਲਾਈਟ ਵੀ ਕ੍ਰੋਸ ਕਰਨ ਤੋਂ ਨਹੀਂ ਸੰਕੋਚ ਕਰਦੇ, ਦੱਬੀ ਜਾਂਦੇ ਨੇ ਕੰਮ। ਭਾਵੇਂ ਉਹ ਅੱਗੇ ਪੁਲਿਸ ਵਾਲਾ ਖਲੋਤਾ ਹੋਵੇ, ਉਹ ਰੋਕ ਲਵੇ ਤੇ ਘੰਟਾ ਖਰਾਬ ਹੋ ਜੇ, ਉੱਥੇ ਇੱਕ ਮਿੰਟ ਨਹੀਂ ਵੇਟ ਕਰਨ ਨੂੰ ਅਸੀਂ ਰਾਜੀ, ਪਿੱਛੋਂ ਹੌਰਨ ਮਾਰੀ ਜਾਂਦੇ ਨੇ ਲੋਕ। ਇਹ ਸਹਿਜਤਾ ਨਹੀਂ ਹੈ, ਇਹ ਕਾਹਲੀਪਣਾ ਹੈ। ਅਸੀਂ simran ਕਰਨ ਨੂੰ ਵੀ ਕਾਹਲੀ ਕਰਦੇ ਹਾਂ, ਸੇਵਾ ਕਰਨ ਨੂੰ ਵੀ ਕਾਹਲੀ ਕਰਦੇ ਹਾਂ, ਬਾਣੀ ਪੜ੍ਹਨ ਨੂੰ ਤੇ ਪੁੱਛੋ ਹੀ ਕੁਛ ਨਾ ਕਿੰਨੀ ਕਾਹਲੀ ਹੁੰਦੀ ਹੈ ਸਾਨੂੰ ਵੀ ਜਪਜੀ ਪੜ੍ਹਨਾ ਤੇ 5-7 ਮਿੰਟ ਵਿੱਚ ਪੜ੍ਹਿਆ ਜਾਏ ਤੇ ਕੰਮ ਨਿਬੜੇ। ਨਾ ਪੜ੍ਹੋ, ਇਹੋ ਜਿਹਾ ਪੜ੍ਹਨ ਦੀ ਕੋਈ ਵੀ ਜ਼ਰੂਰਤ ਨਹੀਂ। ਇੱਕ ਪੌੜੀ ਪੜ੍ਹ ਲਓ, ਇੱਕ ਲਾਈਨ ਪੜ੍ਹ ਲਓ, ਬੰਦਿਆਂ ਵਾਂਗੂ ਪੜ੍ਹੋ, ਉਹਨੂੰ ਸਮਝ ਕੇ ਪੜ੍ਹੋ, ਸਹਿਜ ਨਾਲ ਪੜ੍ਹੋ। ਤੇ ਸਹਿਜ ਦੇ ਇੱਕ ਅਰਥ ਹੁੰਦੇ ਨੇ ਪਰਮਾਤਮਾ। ਜਿਸ ਹਿਰਦੇ ਅੰਦਰ ਸਹਿਜਤਾ ਆ ਜਾਏ, ਸਮਝੋ ਪਰਮਾਤਮਾ ਨਾਲ ਜੁੜ ਗਿਆ। ਸੋ ਇਹ ਅਗਨੀ ਦੀ ਰਹਿਤ ਹੈ ਜਿਹੜੀ ਆਪਾਂ ਰੱਖਣੀ ਦੂਜੇ ਨੰਬਰ ਤੇ। ਵਾਯੂ, ਇਹਦੀ ਰਹਿਤ ਹੈ ਸਮਾਨਤਾ। ਇਹ ਕੋਈ ਗਰੀਬ ਹੋਵੇ, ਕੋਈ ਅਮੀਰ ਹੋਵੇ, ਕੋਈ ਪਾਪੀ ਹੋਵੇ, ਕੋਈ ਪੁੰਨੀ ਹੋਵੇ, ਕੋਈ ਦਾਨੀ ਹੋਵੇ, ਕੋਈ ਠੱਗ ਹੋਵੇ, ਇਹ ਸਾਰਿਆਂ ਨੂੰ ਇੱਕੋ ਜਿਹੀ ਲੱਗਦੀ ਹੈ, ਕਿਸੇ ਨਾਲ ਇਹ ਵਿਤਕਰਾ ਨਹੀਂ ਕਰਦੀ।
ਸੋ ਵਾਯੂ ਦਾ ਸੁਭਾਅ ਜਿਹੜਾ ਹੈ, ਉਹਦੀ ਜਿਹੜੀ ਰਹਿਤ ਹੈ ਉਹ ਸਮਾਨਤਾ ਵਾਲੀ ਹੈ। ਮਨੁੱਖ ਆਦਮੀ, ਇਹਦਾ ਸੁਭਾਅ ਸਮਾਨਤਾ ਵਾਲਾ ਨਹੀਂ। ਇਹ ਆਪਣਿਆਂ ਨਾਲ ਵਿਵਹਾਰ ਕਿਸੇ ਹੋਰ ਢੰਗ ਨਾਲ ਕਰਦਾ, ਦੂਜਿਆਂ ਨਾਲ ਕਿਸੇ ਹੋਰ ਢੰਗ ਨਾਲ, ਤੇ ਕਈਆਂ ਨੂੰ ਤੇ ਵੇਖ ਕੇ ਮੂੰਹ ਵੱਟ ਕੇ ਪਰਾਂ ਲੰਘ ਜਾਂਦਾ ਹੈ, ਕਈਆਂ ਨੂੰ ਵੇਖ ਕੇ ਮਨ ਵਿੱਚ ਮਾੜੇ ਵਿਚਾਰ ਵੀ ਪੈਦਾ ਕਰਦਾ ਵੀ ਨਜ਼ਰ ਕਿਉਂ ਆ ਗਿਆ ਮੈਨੂੰ, ਇਹ ਵੀ ਜਿਉਂਦਾ ਤੁਰਿਆ ਫਿਰਦਾ ਜੇ, ਇਹ ਤੇ ਨਹੀਂ ਸੀ ਰਹਿਣਾ ਚਾਹੀਦਾ ਧਰਤੀ ਤੇ। ਇਹ ਸਮਾਨਤਾ ਵਾਲਾ ਸਾਡਾ ਸੁਭਾਅ ਨਹੀਂ ਹੈ। ਸਮਾਨਤਾ ਵਾਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਸਿੱਖੋ ਤੇ ਭਾਈ ਕਨ੍ਹਈਆ ਜੀ ਤੋਂ ਸਿੱਖੋ। ਉਹ ਦੁਸ਼ਮਣ ਦੇ ਹੱਥਾਂ ਤੇ ਬੁੱਕ ਤੇ ਵੀ ਪਾਣੀ ਪਾ ਰਿਹਾ, ਦੁਸ਼ਮਣ ਦੇ ਜ਼ਖਮ ਉੱਤੇ ਵੀ ਮਰਹਮ ਲਗਾ ਰਿਹਾ। ਉਹ ਕਹਿੰਦਾ ਮੈਨੂੰ ਦੁਸ਼ਮਣ ਨਜ਼ਰ ਹੀ ਨਹੀਂ ਆਉਂਦਾ। ਗੁਰੂ ਗੋਬਿੰਦ ਸਿੰਘ ਆਖਦੇ ਨੇ ਵੀ ਇਹ ਕੀ ਕਰਦਾ ਹੈ ਤੂੰ? ਉਹ ਕਹਿੰਦੇ ਨੇ ਹੋਰ ਕੀ ਕਰਾਂ, ਮੈਨੂੰ ਤੇ ਤੁਸੀਂ ਨਜ਼ਰ ਆਉਂਦੇ ਹੋ, ਤੁਹਾਡੇ ਹੀ ਹੱਥ ਦਿਸਦੇ ਨੇ, ਤੁਹਾਡੀ ਬੁੱਕ ਨਜ਼ਰ ਆਉਂਦੀ ਏ, ਮੈਂ ਤੇ ਉਹਦੇ 'ਚ ਹੀ ਪਾਣੀ ਪਾਉਣਾ। ਇਹ ਹੈ ਸਮਾਨਤਾ। ਦੁਸ਼ਮਣ ਵਿੱਚ ਵੀ ਦੁਸ਼ਮਣਪਣਾ ਨਜ਼ਰ ਨਾ ਆਵੇ, ਉਹ ਮਿੱਤਰ ਹੀ ਦਿਸੇ, ਉਹ ਰੱਬ ਦਾ ਰੂਪ ਦਿਸੇ। ਇਹ ਵਾਯੂ ਦਾ ਗੁਣ ਹੈ। ਪ੍ਰਿਥਵੀ ਦਾ ਗੁਣ ਹੈ ਸਹਿਨਸ਼ੀਲਤਾ। ਇਹਦੇ ਤੇ ਆਪਾਂ ਲੋਕਾਂ ਨੇ ਕਿੱਡੇ ਕਿੱਡੇ ਵੱਡੇ ਬੰਮ ਸੁੱਟੇ ਨੇ, ਹੁਣ ਕਿੰਨਿਆਂ ਸਾਲਾਂ ਤੋਂ ਸੁੱਟਨੇ ਆ ਪਏ ਆਪਾਂ, ਪਰ ਇਹ ਤੇ ਗੁੱਸਾ ਨਹੀਂ ਕਰਦੀ। ਪਰ ਇਹਦਾ ਲੇਖਾ ਆਪਾਂ ਨੂੰ ਜ਼ਰੂਰ ਦੇਣਾ ਪੈਣਾ ਹੈ। ਆਪਾਂ ਨਾ ਦੇਵਾਂਗੇ, ਆਪਣੀ ਆਉਣ ਵਾਲੀਆਂ ਜਨਰੇਸ਼ਨਸ ਦੇਣਗੀਆਂ। ਇਹ ਹੋਏਗਾ ਹਰ ਹਾਲਤ ਵਿੱਚ। ਪਰ ਧਰਤੀ ਦੀ ਸਹਿਨਸ਼ੀਲਤਾ, ਕੋ ਖੋਦੈ ਕੋ ਚੰਦਨ ਲੇਪ, ਚਾਹੇ ਇਹਨੂੰ ਟੋਏ ਪੁੱਟ ਲਵੋ, ਚਾਹੇ ਇਹਦੇ ਉੱਤੇ ਚੰਦਨ ਦਾ ਲੇਪ ਕਰ ਦਿਓ, ਇਹ ਕਿਸੇ ਨੂੰ ਨਾ ਮਾੜਾ ਆਖਦੀ ਏ ਨਾ ਚੰਗਾ ਆਖਦੀ ਏ, ਇਹ ਇਹਦਾ ਸੁਭਾਅ ਏ। ਤੇ ਆਪਣੇ ਵੱਲ ਕੋਈ ਐ ਉਂਗਲ ਕਰ ਦੇਵੇ ਤੇ ਆਪਾਂ ਕਹਿੰਦੇ ਇਹਦੀ ਉਂਗਲ ਵੱਢਣ ਤੋਂ ਪਹਿਲਾਂ ਮੈਂ ਸਾਹ ਨਹੀਂ ਲਵਾਂਗਾ, ਇਹਦੀ ਉਂਗਲ ਵੱਢ ਕੇ ਸਾਹ ਲਵਾਂਗਾ, ਇਹਨੇ ਮੇਰੇ ਵੱਲ ਕੀਤੀ ਕਿਉਂ ਹੈ? ਸਹਿਨਸ਼ੀਲਤਾ ਆਪਣੇ ਚ ਲਿਆਈਏ। ਕੋਈ ਕੁਝ ਆਖੇ ਥੋੜਾ ਬਹੁਤਾ ਸਹਿਣ ਕਰਨ ਦੀ ਕੋਸ਼ਿਸ਼ ਕਰਿਆ ਕਰੀਏ। ਇੱਕਦਮ ਭੜਕ ਉੱਠਣਾ ਛੋਟੀ ਜਿਹੀ ਗੱਲ ਤੋਂ ਪਰਿਵਾਰ ਵਿੱਚ, ਸਮਾਜ ਵਿੱਚ, ਰਿਸ਼ਤੇਦਾਰਾਂ ਵਿੱਚ, ਭੈਣਾਂ ਭਰਾਵਾਂ, ਸੱਜਣਾ ਮਿੱਤਰਾਂ ਵਿੱਚ ਅਸੀਂ ਇੱਕ ਛੋਟੇ ਜਿਹੇ ਬੋਲ ਦੇ ਨਾਲ ਆਪਣੀ ਪੂਰੀ ਜ਼ਿੰਦਗੀ ਦੇ ਲਈ ਕਿਸੇ ਨੂੰ ਨਾਰਾਜ਼ ਕਰ ਬੈਠਦੇ ਹਾਂ, ਕਿਸੇ ਨੂੰ ਦੁਸ਼ਮਣ ਬਣਾ ਲੈਂਦੇ ਹਾਂ। ਤੇ ਜੇ ਛੋਟੀ ਜਿਹੀ ਗੱਲ ਸਹਿਣ ਕਰ ਲਈ ਜਾਏ ਤੇ ਸਾਰੀ ਉਮਰ ਸੁੱਖ ਦੀ ਨਿਕਲ ਸਕਦੀ ਹੈ। ਸੋ ਇਹ ਚੌਥਾ ਗੁਣ ਹੈ ਪ੍ਰਿਥਵੀ ਦਾ, ਸਹਿਨਸ਼ੀਲਤਾ। ਆਕਾਸ਼ ਦਾ ਗੁਣ ਹੈ ਵਿਸ਼ਾਲਤਾ। ਉਹ ਕਿੱਥੋਂ ਤੱਕ ਫੈਲਿਆ ਹੋਇਆ ਹੈ, ਏਡਾ ਵੱਡਾ ਏਡਾ ਮਹਾਨ ਹੋਣ ਦੇ ਬਾਵਜੂਦ ਵੀ ਉਹ ਕਿਸੇ ਨਾਲ ਮਾੜਾ ਵਿਵਹਾਰ ਨਹੀਂ ਕਰਦਾ।
ਆਪਾਂ ਆਪਣੇ ਤੋਂ ਛੋਟਿਆਂ ਨਾਲ, ਆਪਣੇ ਤੋਂ ਮਾੜਿਆਂ ਨਾਲ ਤੇ ਵਿਵਹਾਰ ਆਪਾਂ ਸਾਰਿਆਂ ਨੂੰ ਪਤਾ ਹੀ ਜਿਹੋ ਜਿਹਾ ਕਰਨੇ ਆ, ਉਹ ਹੀ ਆਖ ਕੇ ਬੁਲਾਉਂਦੇ ਆ। ਤੇ ਜੇ ਕੋਈ ਵੱਡਾ ਆਵੇ ਤੇ ਉਹਦੇ ਅੱਗੇ ਹੱਥ ਜੋੜ ਕੇ ਖਲੋਤੇ ਹੁੰਦੇ ਆ, ਹਾਂਜੀ ਸਰਦਾਰ ਜੀ ਕਿੱਧਰੋਂ ਆਏ ਜੇ, ਕੀ ਹਾਲ ਹੈ? ਮਤਲਬ ਕਿੰਨਾ ਫਰਕ ਹੈ ਨਾ ਆਪਣੀ ਸੋਚ ਵਿੱਚ। ਚੰਗਾ ਹੋਵੇ ਜੇ ਅਸੀਂ ਕਿਸੇ ਗਰੀਬੜੇ ਨੂੰ, ਕਿਸੇ ਮਾਤੜ ਸਾਥੀ ਨੂੰ, ਕਿਸੇ ਮਾੜੇ ਬੰਦੇ ਨੂੰ, ਕਿਸੇ ਛੋਟੇ ਨੂੰ ਓਨਾ ਹੀ ਇੱਜ਼ਤ ਮਾਣ ਦਈਏ, ਓਨਾ ਹੀ ਸਤਿਕਾਰ ਦਈਏ ਜਿੰਨਾ ਅਸੀਂ ਵੱਡਿਆਂ ਨੂੰ ਦਿੰਦੇ ਹਾਂ। ਇਹ ਹੈ ਵਿਸ਼ਾਲਤਾ। ਔਰ ਇਹ ਜਿਹੜੇ ਪੰਜੇ ਗੁਣ ਨੇ, ਇਹ ਪੰਜਾਂ ਤੱਤਾਂ ਦੇ ਗੁਣ ਨੇ। ਤੇ ਕਬੀਰ ਸਾਹਿਬ ਕਹਿੰਦੇ ਨੇ ਮੈਂ ਤੇ ਆਹ ਰਹਿਤ ਰੱਖਣਾ ਵਾਂ, ਮੈਂ ਅੰਦਰੋਂ ਨਿਰਮਲ ਹੋ ਗਿਆ, ਅੰਦਰੋਂ ਮੈਲ ਉਤਾਰ ਦਿੱਤੀ ਮੈਂ ਵਿਕਾਰਾਂ ਦੀ, ਅੰਦਰੋਂ ਮੈਂ ਸ਼ੁੱਧ ਹੋ ਗਿਆ, ਅੰਦਰੋਂ ਮੈਂ ਸਹਿਜ ਵਿੱਚ ਰਹਿਣਾ, ਮੈਂ ਸਾਰਿਆਂ ਨਾਲ ਸਮਾਨਤਾ ਵਾਲਾ ਵਿਵਹਾਰ ਕਰਦਾ, ਲੋਕ ਮੈਨੂੰ ਮਾੜਾ ਵੀ ਆਖਦੇ ਨੇ ਤਾਂ ਵੀ ਮੈਂ ਸਹਿਨਸ਼ੀਲ ਹੋ ਕੇ ਰਹਿਣਾ। ਤਾਂ ਹੀ ਤੇ ਉਹਨਾਂ ਨੇ ਆਖਿਆ ਸੀ ਨਾ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਕਰੀ ਜੋ ਮੇਰੀ ਨਿੰਦਿਆ ਮੈਨੂੰ ਕੀ ਫਰਕ ਪੈਂਦਾ। ਨਿੰਦਾ ਜਨ ਕੋ ਖਰੀ ਪਿਆਰੀ, ਵੀ ਨਿੰਦਾ ਤੇ ਮੇਰੇ ਵਾਸਤੇ ਚੰਗੀ ਹੈ, ਤੁਸੀਂ ਹੋਰ ਤਕੜੇ ਹੋ ਕੇ ਕਰਿਆ ਕਰੋ। ਇਹ ਹੈ ਸਹਿਨਸ਼ੀਲਤਾ, ਇਹ ਹੈ ਵਿਸ਼ਾਲਤਾ। ਸੋ ਇਹ ਪੰਜ ਗੁਣ ਧਾਰਨ ਕਰਨੇ ਨੇ ਤੇ ਪੰਜਾਂ ਤੱਤਾਂ ਤੋਂ ਸਾਡਾ ਸਰੀਰ ਬਣਿਆ ਹੈ। ਇਹ ਪੰਜਾਂ ਤੱਤਾਂ ਦੇ ਪੰਜ ਗੁਣ ਨੇ। ਜੇ ਆਪਾਂ ਇਹ ਪੰਜ ਗੁਣ ਧਾਰਨ ਕਰ ਲਈਏ ਜ਼ਿੰਦਗੀ ਵਿੱਚ, ਤੇ ਆਪਾਂ ਇਹ ਸਰੀਰ ਦੇ ਵਿੱਚ ਹੁੰਦਿਆਂ ਹੁੰਦਿਆਂ ਆਪਣੇ ਕਾਰਜ ਨੂੰ ਸਫਲ ਕਰ ਲਵਾਂਗੇ। ਮੈਂ ਗੱਲ ਕੀਤੀ ਸੀ ਤੁਹਾਡੇ ਨਾਲ ਕਿ ਆਪਣਾ ਸਰੀਰ ਪੰਜਾਂ ਤੱਤਾਂ ਦਾ ਬਣਿਆ, ਆਪਾਂ ਪੰਜਾਂ ਤੱਤਾਂ ਦੇ ਨਹੀਂ ਬਣੇ। ਆਪਾਂ ਫਿਰ ਕਾਹਦੇ ਬਣੇ ਆ? ਆਤਮਾ, ਜਿਸ ਨੂੰ ਵਿਦਵਾਨ ਲੋਕਾਂ ਨੇ ਮਹਾਤੱਤ ਆਖਿਆ, ਤੇ ਕਬੀਰ ਸਾਹਿਬ ਨੇ ਆਖਿਆ ਵੀ ਇਹ ਪਰਮਾਤਮਾ ਦੀ ਅੰਸ਼ ਹੈ, ਜਿਹਦੇ ਤੋਂ ਇਹ ਪੰਜੇ ਤੱਤ ਪੈਦਾ ਹੋਏ ਨੇ, ਜਿਸ ਨੂੰ ਆਪਾਂ ਹੁਣੇ ਪ੍ਰਕਿਰਤੀ ਕਰਕੇ ਸਮਝਿਆ। ਇਹ ਪੰਜ ਤੱਤ ਉਸ ਮਹਾਤੱਤ ਤੋਂ ਪੰਜੇ ਤੱਤ ਪੈਦਾ ਹੋਏ ਨੇ, ਉਹਦੀ ਅੰਸ਼ ਹੈ ਆਤਮਾ। ਇਸ ਲਈ ਇਸ ਨੂੰ ਮਹਾਤੱਤ ਆਖਦੇ ਨੇ, ਇਸ ਨੂੰ ਪਰਮਾਤਮਾ ਵੀ ਆਖਦੇ ਨੇ। ਇਹ ਵੱਖਰੀ ਗੱਲ ਕਿ ਸਾਨੂੰ ਅਜੇ ਅਹਿਸਾਸ ਨਹੀਂ ਹੋਇਆ ਕਿ ਸਾਡੇ ਅੰਦਰ ਆਤਮਾ ਵੀ ਹੈ ਕਿਤੇ, ਸਾਨੂੰ ਇਹ ਪਤਾ ਹੀ ਨਹੀਂਗਾ। ਅਸੀਂ ਡਰਾਈਵਰ ਨੂੰ ਭੁੱਲ ਗਏ ਹਾਂ, ਅਸੀਂ ਕਾਰ ਨੂੰ ਆਪਣਾ ਆਪਾ ਸਮਝਿਆ ਹੋਇਆ ਵੀ ਇਹ ਹੀ ਮੈਂ ਆ। ਜਿਵੇਂ ਕੋਈ ਬੰਦਾ ਘਰ ਨੂੰ ਸਮਝ ਲੇ ਵੀ ਆ ਮੈਂ ਆ, ਤੇ ਵਿੱਚ ਰਹਿਣ ਵਾਲਾ ਕੌਣ ਹੈ ਉਹ ਚੇਤਾ ਹੀ ਭੁੱਲ ਜਾਏ। ਇਸ ਤਰ੍ਹਾਂ ਸਾਡੀ ਇਹ ਹਾਲਤ ਬਣ ਗਈ ਹੈ। ਇਹ ਹਾਲਤ ਬਣੀ ਕਿਉਂ ਹੈ? ਕਿਉਂਕਿ ਅਸੀਂ ਆਪਣਾ ਮੋਹ, ਆਪਣਾ ਪਿਆਰ ਇਹਨਾਂ ਸਰੀਰਾਂ ਨਾਲ ਬਣਾ ਲਿਆ ਹੋਇਆ, ਚਾਹੇ ਆਪਣੇ ਨਾਲ ਬਣਾ ਲਿਆ, ਚਾਹੇ ਦੂਜਿਆਂ ਨਾਲ ਬਣਾ ਲਿਆ। ਗੁਰਬਾਣੀ ਇਹ ਨਹੀਂ ਕਹਿੰਦੀ ਕਿ ਇਹਨਾਂ ਨਾਲ ਪਿਆਰ ਨਹੀਂ ਕਰਨਾ। ਅਸੀਂ ਮੋਹ ਦੇ ਜਾਲ ਵਿੱਚ ਫਸ ਚੁੱਕੇ ਹਾਂ। ਉਸ ਮੋਹ ਦੇ ਜਾਲ ਨੂੰ ਤੋੜਨਾ, ਪਿਆਰ ਸਭਨਾਂ ਨੂੰ ਕਰਨਾ, ਉਹ ਤੇ ਪਿਆਰ ਤੋਂ ਬਿਨਾਂ ਤੇ ਰੱਬ ਦੀ ਪ੍ਰਾਪਤੀ ਨਹੀਂ ਹੋ ਸਕਦੀ। ਪਰ ਅਸੀਂ ਮੋਹ ਦੇ ਜਾਲ ਵਿੱਚ ਫਸੇ ਹਾਂ, ਉਹ ਮੋਹ ਦੇ ਜਾਲ ਨੂੰ ਤੋੜਨਾ ਤੇ ਤਾਂ ਸਾਨੂੰ ਆਤਮਾ ਦੀ ਪਹਿਚਾਣ ਹੋਣੀ ਹੈ। ਤੇ ਆਤਮਾ ਦਾ ਤੱਤ ਕੋਈ ਨਹੀਂ ਹੁੰਦਾ, ਉਹ ਸਭਨਾਂ ਦਾ ਤੱਤ ਹੈ। ਉਹ ਸਦੀਵੀ ਅਤੇ ਜੀਵਨ ਆਧਾਰ ਹੈ। ਉਹਦੇ ਤੋਂ ਬਿਨਾਂ ਸਾਡੀ ਜ਼ਿੰਦਗੀ ਨਹੀਂ ਹੋ ਸਕਦੀ, ਉਹਦੇ ਤੋਂ ਬਿਨਾਂ ਅਸੀਂ ਕਿਰਿਆਸ਼ੀਲ ਨਹੀਂ ਰਹਿ ਸਕਦੇ। ਅਸੀਂ ਪੰਜੇ ਤੱਤ ਸਾਡੇ ਇਹ ਪੰਜਾਂ ਤੱਤਾਂ ਵਿੱਚ ਮਿਲ ਜਾਣਗੇ ਜਿੱਦਣ ਵਿੱਚ ਆਤਮਾ ਨਾ ਰਹੀ। ਸੋ ਇਹ ਪੰਜ ਤੱਤ ਹਨ ਜਿਨ੍ਹਾਂ ਤੋਂ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਖਿਆ ਕਿ ਪਾਂਚ ਤੱਤ ਕੋ ਤਨ ਰਚਿਓ, ਜਾਣੋ ਚਤੁਰ ਸੁਜਾਨ। ਤੇ ਕਬੀਰ ਸਾਹਿਬ ਆਖਦੇ ਨੇ ਕਿ ਮੈਂ ਅਪ ਤੇਜ ਬਾਏ ਪ੍ਰਿਥਮੀ ਆਕਾਸ਼ਾ, ਐਸੀ ਰਹਿਤ ਰਹੂੰ ਹਰ ਪਾਸਾ। ਇਹਨਾਂ ਪੰਜਾਂ ਤੱਤਾਂ ਤੋਂ ਹੀ ਮੈਂ ਗਿਆਨ ਲਿਆ, ਪੰਜਾਂ ਤੱਤਾਂ ਤੋਂ ਹੀ ਮੈਨੂੰ ਸਮਝ ਪਈ ਏ, ਤੇ ਉਹਨਾਂ ਪੰਜਾਂ ਤੱਤਾਂ ਨੂੰ ਮੈਂ ਸਮਝ ਕੇ ਉਹਨਾਂ ਦੇ ਜਿਹੜੇ ਗੁਣ ਨੇ ਉਹਨਾਂ ਗੁਣਾਂ ਨੂੰ ਜ਼ਿੰਦਗੀ ਵਿੱਚ ਅਪਣਾਇਆ ਹੈ। ਮੈਂ ਇਹ ਰਹਿਤ ਰੱਖੀ ਹੈ। ਅਸੀਂ ਬਾਹਰਲੀਆਂ ਰਹਿਤਾਂ ਤੇ ਲੜੀ ਜਾਂਦੇ ਹਾਂ, ਇਹਦੀ ਕਿਰਪਾਨ ਡਿੱਗ ਪਈ, ਇਹਦਾ ਕੰਘਾ ਉਤਰ ਗਿਆ, ਇਹਨੇ ਹੱਥ ਨਹੀਂ ਧੋਤੇ, ਇਹਨੇ ਮੱਥਾ ਨਹੀਂ ਟੇਕਿਆ, ਅਸੀਂ ਇੱਥੇ ਲੜੀ ਜਾਂਦੇ ਹਾਂ। ਇਹਦੀ ਕੋਈ ਵੀ ਜ਼ਰੂਰਤ ਨਹੀਂ, ਇਹਦੀ ਹੈ ਹੀ ਨਹੀਂ ਅਸਲ 'ਚ। ਨਾ ਇਹ ਸਾਡੇ ਨਾਲ ਸਭ ਕੁਝ ਆਇਆ, ਨਾ ਸਾਡੇ ਨਾਲ ਇੱਥੋਂ ਕੁਝ ਜਾਣ ਵਾਲਾ ਹੈ। ਅਸੀਂ ਆਪਣੇ ਆਪ ਨੂੰ ਜਿੱਦਣ ਸਮਝ ਲਿਆ, ਭਾਵ ਜਿੱਦਣ ਆਪਾਂ ਅਪਣੱਤ ਨੂੰ, ਆਤਮਾ ਨੂੰ ਸਮਝ ਲਿਆ, ਉਸ ਦਿਨ ਸਾਨੂੰ ਸਮਝ ਆਏਗੀ ਕਿ ਜੋ ਕੁਝ ਅਸੀਂ ਬਾਹਰ ਕੀਤਾ ਸੀ ਇਹ ਅਸੀਂ ਆਪਣਾ ਸਮਾਂ ਹੀ ਖਰਾਬ ਕੀਤਾ। ਚੀਜ਼ਾਂ ਤੇ ਆਹ ਸਾਨੂੰ ਸਮਝਣ ਵਾਲੀਆਂ, ਗੁਰਬਾਣੀ ਨੇ ਜੋ ਸਾਨੂੰ ਸਮਝਾਇਆ। ਸੋ ਆਪਾਂ ਜੀ ਯਤਨ ਕਰੀਏ, ਸਮਾਂ ਹੋ ਗਿਆ, ਮੈਂ ਤੁਹਾਡਾ ਸਮਾਂ ਹੋਰ ਨਹੀਂ ਲਵਾਂਗਾ, ਇੱਥੇ ਸਮਾਪਤੀ ਕਰਦੇ ਹਾਂ। ਮੇਰਾ ਵਿਚਾਰ ਸੀ ਅੱਜ 12, 11 ਤੇ 12 ਸ਼ਲੋਕ ਸਮਝਾਂਗੇ, ਪਰ ਚਲੋ ਇੰਨਾ ਹੀ ਕਾਫੀ ਹੈ ਜੇ ਸਮਝ ਆ ਜਾਏ ਤੇ, ਕਿਉਂਕਿ ਸਮਝ ਤੇ ਆ ਹੀ ਨਹੀਂ ਰਹੀ, ਸਾਰੀ ਉਮਰ ਤੇ ਲੰਘ ਹੀ ਚੱਲੀ ਹੈ ਤੇ ਸਮਝ ਆ ਜੇ ਕੀ ਹੈ। ਮੈਂ ਕਈ ਵਾਰੀ ਸੋਚਦਾ ਹੁੰਦਾ ਜੇ ਊੜਾ ਐੜਾ ਵੀ ਨਹੀਂ ਆਇਆ ਗੁਰਮਤਿ ਦਾ, ਮੇਰਾ ਮਤਲਬ ਹੈ ਗੁਰਮਤਿ ਦਾ, ਉਂਝ ਆਪਾਂ ਇੰਨੀਆਂ ਕਿਤਾਬਾਂ ਪੜ੍ਹ ਲਈਆਂ ਨੇ, ਇੰਨੇ ਪਾਠ ਪੜ੍ਹ ਲਏ ਨੇ, ਇੰਨੇ ਗ੍ਰੰਥ ਪੜ੍ਹ ਲਏ ਨੇ, ਇੰਨੀਆਂ ਡਿਗਰੀਆਂ ਹਾਸਲ ਕਰ ਲਈਆਂ ਨੇ, ਤੇ ਪੱਲੇ ਕੱਖ ਨਹੀਂ ਪਿਆ। ਉਸੇ ਤਰ੍ਹਾਂ ਹੀ ਡੱਕੋ ਡੋਲੇ ਖਾਂਦੇ ਫਿਰਦੇ ਹਾਂ। ਸਾਡੇ ਇੱਕ ਮਹਾਂਪੁਰਸ਼ ਹੁੰਦੇ ਸੀ ਭਾਈ ਭਜਨ ਸਿੰਘ, ਉਹ ਆਂਹਦੇ ਹੁੰਦੇ ਸੀ ਵੀ ਕੰਧਾਂ ਨਾਲ ਵੱਜਦੇ ਫਿਰਦੇ ਨੇ ਲੋਕ। ਤੇ ਕੰਧਾਂ ਨਾਲ ਵੱਜਣ ਵਾਲੀ ਗੱਲ ਹੋਰ ਇਹ ਕੀ ਹੈ? ਜਿਹੜੇ ਰਾਹ ਤੇ ਜਾਣਾ ਸੀ, ਜਿੱਥੇ ਪਹੁੰਚਣਾ ਸੀ, ਮੈਂ ਪਹਿਲਾਂ ਗੱਲ ਕੀਤੀ, ਦੂਰੀ ਵੱਧਦੀ ਜਾ ਰਹੀ ਹੈ। ਜਾਣਾ ਇੱਧਰ ਨੂੰ ਹੀ ਜਾਈ, ਉੱਧਰ ਨੂੰ ਜਾਂਦੇ। ਸੋ ਇਸ ਦੂਰੀ ਤੋਂ ਬਚੀਏ, ਆਪਣੀ ਮੰਜ਼ਿਲ ਵੱਲ ਵਧੀਏ, ਤਾਂ ਜੋ ਜਿੰਨਾ ਕੁ ਰੱਬ ਨੇ ਆਪਾਂ ਨੂੰ ਸਮਾਂ ਦਿੱਤਾ, ਜਿੰਨੇ ਸਵਾਸ ਦਿੱਤੇ ਨੇ, ਉਹ ਸਾਡੇ ਸਫਲ ਹੋ ਸਕਣ। ਆਪਾਂ ਗੱਲ ਕੀਤੀ ਸੀ ਕਿ simran ਕਰਨਾ ਹੈ ਤੇ ਉਹ ਅੱਜ ਤੋਂ ਨਹੀਂ, ਹੁਣ ਤੋਂ ਹੀ ਸ਼ੁਰੂ ਕਰਨਾ ਹੈ। ਜਿੰਨੇ ਤੁਸੀਂ ਹੁਣ ਇੱਥੇ ਬੈਠਿਆਂ ਬੈਠਿਆਂ ਸਵਾਸ ਲਏ ਨੇ ਤੁਹਾਡੇ, ਉਹ ਸਫਲ ਨੇ ਜੇ ਤੁਹਾਡੇ ਵਿਚਾਰ ਇੱਥੇ ਰਹੇ ਨੇ। ਤੇ ਜੇ ਬਾਹਰ ਘੁੰਮਦੇ ਫਿਰਦੇ ਰਹੇ ਹਾਂ ਤੇ ਫਿਰ ਤਾਂ ਸਫਲ ਨਹੀਂ ਨਾ ਹੋਣਾ ਕੁਝ ਵੀ। ਸੋ ਜੇ ਆਪਾਂ ਇੱਥੇ ਬੈਠੇ ਰਹੇ ਹਾਂ, ਪੂਰਾ ਟਾਈਮ ਮਨ ਕਰਕੇ ਇੱਥੇ ਹੀ ਹਾਜ਼ਰ ਰਹੇ ਹਾਂ, ਤੇ ਇੰਨਾ ਸਮਾਂ ਕਮ ਸੇ ਕਮ ਆਪਣਾ ਸਫਲ ਹੋ ਗਿਆ। ਸੋ ਇੱਥੇ ਵਿਚਾਰ ਦੀ ਸਮਾਪਤੀ ਕਰਦੇ ਹਾਂ। ਆਪ ਸੰਗਤ ਨੇ ਬਹੁਤ ਪਿਆਰ ਨਾਲ ਬੈਠ ਕੇ ਅੱਜ ਦੀ ਵਿਚਾਰ ਨੂੰ ਸੁਣਿਆ। ਆਪ ਸਾਰੀ ਸੰਗਤ ਦਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ। ਮੇਰੇ ਪਾਸੋਂ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।